ਅੱਜ ਨਾ ਵੱਜਾ ਨਹੀਂ ਉਹ ਪਿੱਛੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਰਮਦਾਸ ਤੇ ਬਿਲਕੁਲ ਲਾਗੇ ਹੀ ਆ, ਫਤਿਹਗੜ੍ਹ ਚੂੜੀਆਂ ਵੀ ਲਾਗੇ ਹੀ ਆ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਬਣ ਮੱਝ, ਇੱਕ ਸੂਈ ਮੱਝ ਤੇ ਇੱਕ ਆ ਤੋਕੜ ਗੱਬਣ ਗਾਂ ਤੁਹਾਨੂੰ ਦਿਖਾਉਣੀ ਆ
ਵੱਡੇ ਰਿਕਾਰਡ ਚੰਗੇ ਰਿਕਾਰਡ ਆ ਰਹੀ ਹੈ।
ਤੇ ਗੱਲਬਾਤ ਕਰਦੇ ਆ ਵੀਰ ਜੀ ਉਹਨਾਂ ਨਾਲ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ ਵੀਰ ਜੀ?
ਸਭ ਠੀਕ ਠਾਕ ਜੀ।
ਹੋਰ ਸੁਣਾਓ ਸਿਹਤਾਂ ਠੀਕ ਠਾਕ ਜੀ?
ਵੇਖ ਗਿਆ ਮਾਲ ਉਦਣ ਵਾਲਾ?
ਹਾਂਜੀ ਹਾਂਜੀ ਵੀਰ ਜੀ, ਬਹੁਤ ਫੋਨ ਆਏ ਤੋਕੜ ਗੱਭਣ ਮੈਂ ਤੇ ਦੂਜਿਆਂ ਦੇ ਮਿੰਟੋ ਮਿੰਟ ਘੰਟੇ 'ਚ ਮਾਲ ਆ ਗਿਆ ਸਾਰਾ ਵੀਰ ਜੀ, ਘੰਟੇ 'ਚ ਵਿਹਲੇ ਹੋ ਗਏ ਜੀ।
ਠੀਕ ਆ।
ਤੇ ਹਾਂਜੀ ਅੱਜ ਫੇਰ ਤਿੰਨ ਜੀ, ਇੱਕ ਤੋਕੜ ਗੱਭਣ ਗਾਂ ਵਾ, ਇੱਕ ਆ ਝੋਟੀ ਜੀ ਤਿਆਰ ਤੇ ਇੱਕ ਉਹ ਕੱਟਾ ਜਦੋਂ ਝੋਟੀ ਦਾ।
ਤੇ ਅੱਜ ਫੇਰ ਤਿੰਨ ਆ? ਹਾਂਜੀ ਠੀਕ ਆ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਜੋਬਨ ਜੀ ਵੀਰ ਜੀ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ।
8437422925 ਤੇ 9592736390 ਵੀਰ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ ਵੀਰ ਜੀ।
ਚਲੋ ਫਿਰ ਸ਼ੁਰੂਆਤ ਆ ਗੱਬਣ ਮੱਝ ਤੋਂ ਕਰ ਲਈਏ।
ਹਾਂਜੀ ਹਾਂਜੀ ਵੀਰ ਜੀ। ਦੇਖੋ ਵੀਰ ਜੀ ਗੱਭਣ ਮੱਝ ਗਾਈ ਹੈ, ਮੈਂ ਕਹਦੀ, ਦੇਖੋ ਗਾਈਆਂ ਵਾਂਗੂ ਬਣੀ ਆ, ਅਜੇ 2-4 ਦਿਨ ਖੜਦੀ ਹੈ।
ਠੀਕ ਆ। ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਜਿਹਨਾਂ ਘਰ ਵਾਲਿਆਂ ਕੋਲ ਲਈ, ਉਹ ਆਂਦੇ ਸੀ ਪਹਿਲਾਂ ਥੱਲਿਓਂ 12 ਲੀਟਰ ਚੋਇਆ ਵਾ, ਐਰਕਾ ਮੀਂਹ ਦੇ ਵੱਧ ਦਊਗੀ ਝੋਟੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ ਬਹੁਤ ਸਾਫ਼ ਹੈ ਥੱਲੇ ਦੀ, ਵੇਖੋ ਇਹ ਵੀ 2-4 ਦਿਨ ਹੀ ਸੂੰਦੀ ਝੋਟੀ।
ਠੀਕ ਆ।
ਹਾਂਜੀ
ਬਾਕੀ ਅਜੇ ਤਿਆਰ ਹੁੰਦੀ ਆ। ਇਹ ਆ ਵੀ ਕੱਦ ਬਹੁਤਾ ਉੱਚਾ ਨਹੀਂ, ਮੱਧਰੀ ਗੋਟੀ 'ਚ ਆ ਮੱਝ ਜਿਹੜੀ, ਛੋਟੀ ਗੋਡੀ ਵਾਲੀਆਂ ਜਿਹੜੀਆਂ ਹੁੰਦੀਆਂ ਵਾ।
ਹਾਂਜੀ ਅਜੇ 2-4 ਦਿਨ। ਹਾਂਜੀ ਛੋਟੀ ਗੋਡੀ ਦੀ ਮਹੀਂ ਜੇ, ਵੱਡੀਆਂ ਨੂੰ ਵੀ ਕੱਟਣ ਦੀ ਵੀਰ ਜੀ ਥੱਲੇ ਵੇਖੋ, ਹਲੇ ਵੀ ਸੁੰਦੀ ਨਹੀਂ ਜੇ, 2-4 ਦਿਨ ਕੱਢ ਲੈਣੇ ਜੇ, ਹਲੇ ਸੁੰਦੀ ਨਹੀਂ ਜੇ।
ਤੇ ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ,
ਚੰਗਾ ਦੁੱਧ ਭਰੂ ਵੀਰ ਜੀ।
ਪਿੱਠ ਪੁੜੇ ਦੀ ਚੰਗੀ ਆ ਉਤਰ। ਅੱਜ ਲੈ ਆਓ। ਥੱਲਿਓਂ ਚੰਗੀ ਭਰਨ ਦੀ ਆ ਉਤਰ। ਬਾਕੀ ਅਜੇ ਸੂਣ ਤੱਕ ਇਹਨੇ ਹੋਰ ਭਰ ਜਾਣਾ।
ਵੀਰ ਜੀ ਜਿੰਨਾ ਕੋਲ ਲਈ ਉਹ ਆਂਦਾ ਸੀ 12 ਕਿਲੋ ਪਹਿਲਾਂ ਥੱਲੇ ਦੁੱਧ ਚ ਆਇਆ ਜੀ, ਗਾਇਆਂ ਥੱਲੇ ਬਣੀ, ਗਾਈਆਂ ਵਾਂਗੂ ਬਣੀ ਹੈ ਥੱਲੇ।
ਹਾਂ ਦੇਖ ਸਕਦੇ। ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਵੇਖੋ ਵੀਰ ਜੀ ਆ ਸਾਰੇ ਵੱਟ ਵੁੱਟਾ ਚ ਕੱਢਣੇ ਨੇ, ਇੱਥੇ ਆਉਣਾ ਮਹੀਂ ਨੇ ਝੋਟੀ ਨੇ।
ਠੀਕ ਹੈ।
ਹਾਂਜੀ
ਤੇ ਮੁੱਲ ਫਿਰ ਇਹਦਾ?
ਵੇਖ ਲਓ ਜੇ ਥੋੜਾ ਜਿਹਾ ਕੱਦ ਹੋਰ ਹੁੰਦਾ ਫੇਰ ਤੇ ਲੱਖ ਹੀ ਮੰਗ ਲੈਂਦੇ ਆਪਾਂ ਵੀ, ਪਰ ਆਪਾਂ ਲੱਖ ਹੀ ਨਹੀਂ ਮੰਗਣਾ, ਆਪਾਂ ਵੀ ਜਾਇਜ਼ ਦੇਣੇ ਨਹੀਂ, ਜਾਇਜ਼ ਅੱਜ ਆਪਾਂ ਨੂੰ ਮਿਲੀ 75,000 ਦੀ ਦੇ ਜੀ ਵੀਰ ਜੀ।
ਹਾਂਜੀ, ਨਹੀਂ 75 ਦੀ ਨਾ ਦਈਏ, ਕਰਦੀ ਹੈ ਵਿੱਚ ਛੋਟ ਛੱਡ ਕੋਈ।
ਵੇਖੋ ਦੁੱਧ 12-13 ਕਿਲੋ ਭਰਨਾ ਵੀਰ ਜੀ, ਗਾਈਆਂ ਵਾਂਗੂ ਬਣਦੀ ਜੇ।
ਹਾਂਜੀ, ਚਲੋ ਥੱਲਿਓਂ ਚੰਗੀ ਭਰਨ ਦੀ ਆ।
ਹਾਂਜੀ ਹਾਂਜੀ ਅਜੇ ਹੋਰ ਲੈ ਨੇ 2-4 ਦਿਨ, ਅਜੇ ਚੰਗੀ ਥੱਲੇ ਬਣੂਗੀ। ਕਰ ਦੋ ਤੁਸੀਂ, ਕਰ ਦੋ, ਕੋਈ ਗੱਲ ਨਹੀਂ ਜੇ।
ਕਰ ਦੋ ਕੰਮ ਆਪ ਹੀ ਕਰ ਦੋ।
72,000 ਦੀ ਦੇ ਦਈਏ।
72,000 ਦੀ।
ਹਾਂਜੀ, ਝੋਟੀ ਵੇਖੋ ਤੈਨੂੰ ਕੋਈ ਦਿੰਦਾ ਨਹੀਂ ਜੀ।
ਜੱਸ ਨੂੰ ਕਰੋ, ਬਿਲਕੁਲ ਜੱਸ ਨੂੰ।
ਤੁਸੀਂ ਕਰ ਦਿਓ, ਚਲੋ ਜਿੱਥੇ ਕਹੋਗੇ ਮੁਕਾ ਦਾਂਗੇ, ਕੋਈ ਗੱਲ ਨਹੀਂ।
ਇੱਕੋ ਗੱਲ ਕਰ ਦਈਏ ਫਿਰ, 70,000 ਚੋਂ 1000 ਛੋੜ ਕਰ ਦਈਏ।
ਹਾਂਜੀ ਕਰ ਦਿਓ, ਨਾ ਕਰੋ, 70 ਪੂਰੇ ਦੇ ਦਈਏ।
ਨਹੀਂ, 1000 ਛੱਡ ਦਈਏ 70 ਚੋਂ ਵੀ।
ਚਲੋ ਠੀਕ ਜੇ, ਦੇ ਦਾਂਗੇ ਜੀ ਤੁਹਾਡੇ ਕਹਿਣ ਤੇ, ਪਰ ਦਿੰਦਾ ਨਹੀਂ ਜੀ।
ਠੀਕ ਹੈ,
ਵੇਖੋ ਝੋਟੀ ਥੱਲਾ ਵੇਖੋ, ਥਾਣ ਹੁਣ ਵੇਖੋ, ਇਹ ਤਾਂ 12-13 ਕਿਲੋ ਦੀ ਉਮੀਦ ਹੈ, ਭੇਤਕ ਵਿੱਚ ਵਾ ਦੂਗੀ ਝੋਟੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਬਾਕੀ ਆਪਣੀ ਕੋਈ ਚੈੱਕ ਕਰਕੇ ਥਣਾਂ ਦੀ ਫੇਰ ਖੜੇ ਵੀਰ ਜੀ।
ਤੇ ਹੁਣ ਆਹ ਜਿਹੜੀ ਮੱਝ ਜੇ, ਤੇ ਆਹ ਮੱਝ ਸੂਈ ਸਵਾਈ ਆ, ਤੇ ਆਹ ਥਣ ਇਹਦੇ ਦੇਖ ਸਕਦੇ ਲਾਗੇ ਤਾਂ ਇਹਦੇ ਵੀ।
ਹਾਂਜੀ, ਇਹ ਸੂਈ ਸਵਾਈ ਵੀਰ ਜੀ ਬਹੁਤ ਵਧੀਆ ਯਾਰ, ਗਾਈ ਜੇ ਮਹੀਂ ਨਹੀਂ ਜੇ। ਥਾਣਾ ਨਾੜਾ ਵੇਖੋ ਨਿੱਕੇ ਨਿੱਕੇ ਕਿੰਨੀਆਂ ਬਰੀਕ ਜੇ ਤੁਹਾਡੇ ਤੇ।
ਹਾਂਜੀ ਹਾਂਜੀ।
ਹਾਂਜੀ, ਆ ਵੇਖੋ ਦੁੱਧ ਵਾਲੀ ਪੈਪ ਵੀ ਕਿੱਡੀ ਵਧੀਆ ਲੱਗੀ ਜੇ।
ਤੇ ਇਹਦਾ ਬੱਚਾ?
ਇਹਦਾ ਬੱਚਾ ਉਹ ਜੇ ਇੱਧਰ ਗਾੜੀ ਬੱਚਾ ਜੇ, ਗਾੜੀ ਬੰਨਤਾ ਜੀ।
ਅੱਛਾ, ਇੱਧਰ ਬੰਨੇ।
ਹਾਂਜੀ, ਬਹੁਤ ਬੱਚਾ ਇਹ ਕੱਟਾ ਜੇ, ਆਪਣੇ ਹਿਸਾਬ ਨਾਲ ਲਾ ਲੇ ਵੀਰ।
ਕੀ ਜੇ ਮਗਰ? ਮਗਰ ਇਹਦੇ ਕੱਟਾ ਆ। ਆਪਣੇ ਹਿਸਾਬ ਨਾਲ ਲਾ ਲੈ ਕਿੰਨੇ ਕੁ ਚਿਰ ਦਾ, ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ
ਤੇ ਦੁੱਧ ਪੱਕਾ ਕਿੰਨਾ ਜੀ ਇਹਦੇ ਕੋਲ?
ਵੀਰ ਜੀ, ਦੁੱਧ 8 ਕਿਲੋ ਹੋਊਗਾ ਕੰਡੇ ਵਾਲਾ ਵੀਰ ਜੀ ਥੱਲੇ।
ਅੱਛਾ, 8 ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, 7.5 ਦੀ, ਹਾਂਜੀ, 7.5 ਲੀਟਰ ਦੀ ਆਪਣੀ ਗਰੰਟੀ ਜੇ।
ਤੋਰੋ ਫਿਰ ਇਹਨਾਂ ਨੂੰ।
ਇਹ ਤੇ ਗਾਈ ਜੇ, ਮਹੀਂ ਕਹਦੀ ਜੇ, ਇਹ ਤੇ ਭਲਾ ਮੁੰਡੇ ਨੂੰ ਫੜਾ ਦੇ ਨਿੱਕੇ ਜੇ ਤੂੰ ਲਈ ਫਿਰਦਾ ਤੇ ਬਾਕੀ ਚੋਣ ਡਿਆ ਸੀ ਜੇ, ਤੇ ਗਾਈ ਆ ਮਹੀਂ ਨਹੀਂ ਜੇ।
ਅੱਛਾ, ਠੀਕ ਹੈ। ਬਾਕੀ ਚਵਾ ਵੀ ਚੰਗਾ ਲੱਗਾ ਹੋਊਗਾ ਇਹਨੂੰ, ਜਿਹੋ ਜਿਹਾ ਥਾਣੇ ਆ।
ਠੰਡੀ ਵੀ ਬਹੁਤ ਚੰਗੀ ਜੇ, ਥਾਣ ਬਹੁਤ ਟੌਪ ਦਾ ਲੱਗਾ ਜੇ ਵੀਰ ਜੀ। ਆਪਾਂ ਮੁੱਲ ਦਾ ਨਿੱਕਾ ਜਿਹਾ ਕਰ ਦੇਣਾ,
ਠੀਕ ਆ,
ਸਾਰੀ ਗਰਮੀਆਂ ਤੋਂ ਦਊਗੀ ਵੀਰ ਜੀ।
ਲੈ ਜਾਓ ਜੀ। ਬਾਕੀ ਕੱਦ ਚਲੋ ਇਹਦਾ ਵੀ ਠੀਕ ਆ।
ਪਲੀ ਪੁਲੀ ਜੇ ਰਾਜਗੁਰੂ ਜੀ ਜੇ ਲੱਗੀ ਨਹੀਂ ਜੇ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤਾਂ। ਤੇ ਇਹਦਾ ਮੁੱਲ ਫਿਰ
ਵੇਖ ਲਓ ਵੀਰ ਜੀ, ਜਿੰਨੇ ਦੇ ਕਹੋਗੇ ਦੇ ਦਾਂਗੇ ਜੀ।
ਇਹ ਕਿੰਨੇ ਦੀ ਦੇ ਦੇਣੀ ਆ?
ਇਹਦੀ 60 ਦੀ
60 ਚੋਂ ਕਰੀਏ ਕਿ ਮਾਨਤਨ ਕਰ ਦੋ ਆਪ ਹੀ।
ਚਲੋ ਕਰ ਦੋ, ਜਿੱਥੇ ਤੁਸੀਂ ਕਹੋ, ਕੋਈ ਗੱਲ ਨਹੀਂ। 55,000 ਦੀ ਵੀਰ ਜੀ ਦੇ ਦਈਏ।
55,000 ਦੀ।
ਹਾਂਜੀ,
55 ਚੋਂ ਛੋਟ ਕਿੰਨੀ ਕਰਨੀ ਆ?
1000 ਕਰ ਦਈਏ।
ਹਜ਼ਾਰ ਨਾ ਕਰੀਏ,
ਦੇਖੋ ਝੋਟੀ ਤੇ ਗਾਈਆਂ ਵਰਗੀ ਜੇ, ਥਾਣ ਥਾਣ ਥੁਣ ਵੇਖੋ ਤੇ ਨਾਲਾ ਨੂੜਾ ਵੇਖੋ ਗੱਡੀਆਂ ਵਧੀਆ ਲੱਗੀਆਂ ਜੇ।
2-3 ਹਜ਼ਾਰ ਛੱਡ ਦਈਏ ਕੋਈ 55 ਚ ਵੀ। 55 ਚੋਂ ਕੋਈ 2-3 ਹਜ਼ਾਰ ਛੋਟ ਕਰ ਦਈਏ, 52,000 ਦੀ ਦੇ ਦਈਏ।
ਚਲੋ ਕਰ ਦੋ ਜਿੱਥੇ ਤੁਸੀਂ ਮੁਕਾ ਦੋ, ਕੋਈ ਗੱਲ ਨਹੀਂ। ਚਲੋ ਦੇ ਦਾਂਗੇ ਵੀਰ ਜੀ, ਫੋਨ ਲਾਵੇ ਕੋਈ ਦੇ ਦਾਂਗੇ ਜ਼ਰੂਰ।
ਠੀਕ ਹੈ ਜੀ, ਠੀਕ ਹੈ।
ਪਰ ਇਹੋ ਜਿਹੀ ਝੋਟੀ ਕੋਈ ਦਿੰਦਾ ਨਹੀਂ ਜੇ।
ਤੇ
ਥੱਲੇ ਦੀ ਵੇਖੋ ਕਿੰਨੀ ਸਾਫ਼ ਜੇ, 8 ਲੀਟਰ ਦੁੱਧ ਜੇ, ਸੱਤਾਂ ਦੀ ਆਪਣੀ ਗਰੰਟੀ ਜੇ।
ਠੀਕ ਹੈ ਜੀ।
ਹਾਂਜੀ ਵੀਰ ਜੀ, ਖਬਰੇ
ਤੇ ਆ ਗਾਂ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ 5 ਮਹੀਨਿਆਂ ਦੀ ਹੋਊਗੀ ਜੀ।
ਅੱਛਾ, ਤੇ ਦੁੱਧ
ਹਾਂਜੀ, ਉਹ 2-4 ਦਿਨ ਉੱਤੇ ਥੱਲੇ ਹੋ ਸਕਦੇ ਜੀ।
ਤੇ ਕੱਦ ਇਹਦਾ ਚੰਗਾ ਉੱਚਾ ਹੈ ਹਨਾ।
ਕੱਦ ਬੜਾ ਜੇ, ਕੱਦ ਮੇਰੇ ਬਰਾਬਰ ਆ ਤੇ ਇਹਦੇ 22-23 ਕਿਲੋ ਚੋਇਆ ਵੀਰਾਂ ਨੇ, 22-23 ਕਿਲੋ।
ਠੀਕ ਹੈ। ਸੱਜਣ ਨੇ ਅੱਛਾ ਬਾਈ ਤੇ ਹੁਣ ਕਿੰਨੇ ਚਿਰ ਦੀ ਚੈੱਕ ਪਾਸ ਆ?
ਹਾਂਜੀ, ਉਹਦੇ ਚੋਇਆ ਜੇ ਵਸ਼ ਥੱਲੇ। ਹੁਣ 5 ਮਹੀਨੇ ਦੀ ਹੋ ਗਈ ਵੀਰ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ ਹੁਣ?
ਦੁੱਧ ਥੱਲੇ ਵੀਰ ਜੀ 7 ਹੋਊਗਾ, ਪਰ 6 ਦੀ ਆਪਾਂ ਗਾਰੰਟੀ ਦੇ ਦਾਂਗੇ ਵੀਰ ਜੀ।
ਤੋਰ ਦੋ ਫਿਰ ਇਹਨੂੰ।
ਵੱਡੀ ਵੈੜ ਜੇ, ਬਰੀਡ ਵਾਲੀ ਜੇ, ਫੁੱਲ ਬਰੀਡ ਜੇ ਵੈੜ।
ਆ ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ।
ਹਾਂਜੀ, ਹਜੇ ਹੁਣੇ ਆਈ ਜੇ, ਹੁਣੇ ਆਈ ਜੇ, ਉਸ ਵੇਲੇ ਤੁਹਾਨੂੰ ਪਤਾ ਨਵਾਈ ਧੋਈ ਨਹੀਂ ਜੇ, ਇਹ ਗੱਡੀ ਚੋਂ ਲਾਈ ਜੇ ਤੇ ਉਸੇ ਵੇਲੇ ਤੇ।
ਅਜੇ ਥੋੜਾ ਚਿਰ ਹੀ ਹੋਇਆ ਇਹਨੂੰ ਆਈ ਨੂੰ, ਅਜੇ ਹੁਣੇ ਹੀ ਆਈ ਆ, ਅਜੇ ਗੱਡੀ 'ਚ ਲਾਈ ਨੂੰ ਥੋੜਾ ਚਿਰ ਹੋਇਆ ਵਾ।
ਹਾਂਜੀ, ਵੱਡੀ ਵੈੜ ਜੇ ਤੇ ਬਹੁਤ ਰਿਕਾਰਡ ਵਾਲੀ ਵੈੜ ਤੇ ਨਸਲ ਵੇਖੋ, ਜਾਤ ਬਰੀਡ ਵੇਖੋ ਵੀਰ ਜੀ,
ਜਿਸ ਤਰ੍ਹਾਂ ਪਿੱਛੋਂ ਆਈ ਹੈ ਜੇ ਉਸ ਤਰ੍ਹਾਂ ਹੀ ਆ।
ਉਧਰ ਲਿਬੜੀ ਲੱਬੜੀ ਜੇ ਵੈੜ ਜੀ।
ਇਹ ਆ ਵੀ ਚਲੋ ਹੁਣ ਇਹਨੇ ਦੁੱਧ ਸਿਆਲਾਂ 'ਚ ਵੀ ਚਵਾਈ ਜਾਣਾ ਵਾ,
ਇਹ ਵੇਖੋ ਬੂਥੀ ਦਿਖਾਓ। ਹਾਂਜੀ ਹਾਂਜੀ, ਤੇ ਗਰਮੀਆਂ 'ਚ ਚੰਗੀ ਤਿਆਰ ਹੋਣੀ ਹੈ ਵੀਰ ਜੀ।
ਤਾਂ ਗਾਂ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ।
ਹਾਂਜੀ, ਫਿਰ ਡਬਲ ਪੈਸੇ ਹੋਣੇ ਆ ਵੀਰ ਜੀ, ਇਹਦੇ ਆਪਾਂ ਦੇ ਦੇਣੀ ਹੁਣ।
ਚਲੋ ਲੈ ਜਾਓ ਫਿਰ।
ਠੰਡੀ ਠੰਡੀ ਬੜੀ ਜੇ, ਇੱਧਰ ਦੇਖੋ।
ਠੀਕ ਹੈ,
ਹਾਂਜੀ, ਭਲਾ ਖੱਬੇ ਬੰਨੇ ਥਾਣੀ ਬਹਿ ਜਾਓ ਬੈਠ ਥੱਲੇ, ਇੱਧਰ ਦੇਖੋ।
ਠੀਕ ਹੈ।
ਹਾਂਜੀ, ਇੱਥੇ ਧਾਰਾ ਮਾਰ ਦੋ। ਦੇਖੋ ਚਵਾ,
ਹਾਂ ਦੇਖ ਸਕਦੇ ਮੇਨ ਵਾਧਾ ਇਹ ਆ ਵੀ ਠੰਡੀ ਸੀਲ ਆ, ਬਿਲਕੁਲ ਸਾਫ਼ ਜਵਾਬ ਆ ਜਿਹੜਾ।
ਚਵਾ ਵੇਖੋ ਕਿੱਡਾ ਟੱਪ ਦਾ ਲੱਗਾ ਜੀ, ਵੇਖੋ।
ਠੀਕ ਹੈ ਜੀ, ਲੈ ਜਾਓ ਵੀਰ ਜੀ।
ਹਾਂਜੀ, ਬਹੁਤ ਵੱਡੀ ਵੱਛੀ ਹੈ ਜੀ, ਮੇਰੇ ਜਿੱਡੀ ਵੱਛੀ ਹੈ ਜੀ। ਖੱਬੇ ਬੰਨੇ ਥਾਣੀ ਬਹਿ ਕੇ ਧਾਰਾ ਮਾਰ ਦੋ, ਸੱਜੇ ਬੰਨੇ ਥਾਣੀ ਚਵਾ ਬੜਾ ਲੱਗਾ ਜੀ।
ਤੇ
ਮਹੀਨੇ ਵਿੱਚ ਚਾਰ ਸਾਹਮਣੇ ਪਾਣੀ ਦੁੱਧ ਵੀ ਦੇ ਜਾਣਾ, ਫਿਰ 70,000 ਦੀ ਵੱਛੀ ਹੈ ਜੀ।
ਮੁੱਲ ਫਿਰ ਇਹਦਾ
ਵੇਖ ਲਓ, ਦੇ ਦਈਏ ਜਿੰਨੇ ਦੇ ਕਹਿੰਦੇ ਹੁਣ, ਅੱਧੋ ਅੱਧ ਕਰ ਦਈਏ ਹੁਣ।
ਕਰ ਦਿਓ ਆਪ ਹੀ।
ਉਹ ਤਾਂ ਤਿਆਰ ਹੋਈ 70 ਦੇ, ਹੁਣ 35,000 ਦੀ ਦੇ ਦਈਏ ਜੀ ਵੱਛੀ।
ਨਹੀਂ 35 ਚੋਂ ਕਰ ਦਈਏ ਕੋਈ ਛੋਟ ਛਾੜ।
ਤੇ 2-2.5 ਮਹੀਨੇ ਸਾਹਮਣੇ ਪਾਣੀ ਦੁੱਧ ਵੀ ਦੇਈ ਜਾਣਾ ਵੀਰ ਜੀ ਇਹਨੇ, ਖਰਚਾ ਬੱਚਾ ਆਪਣਾ ਕੱਢੀ ਜਾਣਾ। ਤੇ ਇਹ ਦੁੱਧ ਹੋਰ ਵੀ ਕੋਈ ਵੀਰ ਮਾਤੜ ਘਰੋਂ ਲਈ ਆ, ਜੇ ਸੰਭੂਆ ਚੰਗੀ ਵੀਰ, ਦੁੱਧ 10 ਕਿਲੋ ਹੁਣ ਵੀ ਦੇ ਦੇਣਾ ਵੱਛੀ ਨੇ, ਜਿਸ ਤਰ੍ਹਾਂ ਹਰਿਆ ਹੋਰਿਆ ਨਾ ਦੁੱਧ 10 ਕਿਲੋ ਚੋਗੀ ਹੋਣੀ ਵੱਛੀ, ਜਿੰਨੀ ਠੰਡੀ ਸੀਲਾ, ਚਵਾ ਬੜਾ ਲੱਗਾ ਜੇ।
ਹਾਂਜੀ ਹਾਂਜੀ। ਅੱਛਾ, ਠੀਕ। ਅੱਛਾ
ਇਹ ਨਹੀਂ ਵੀ ਉੱਥੇ ਬੈਠੇ ਤਾਂ ਆਪਾਂ ਫੇਰ ਇੱਥੇ ਬਹਿ ਜਾਂਗੇ। ਵੇਖੋ, ਹਾਂਜੀ, ਇੱਧਰ ਦੇਖੋ, ਦੇਖੋ ਚਵਾ।
ਅੱਛਾ, ਠੀਕ ਹੈ।
ਹਾਂਜੀ, ਹੁਣੇ ਅਜੇ ਆਈ ਜੇ, ਕੋਈ ਟਾਈਮ ਨਹੀਂ ਜੇ, ਹੁਣੇ ਚੋ ਕੇ ਤੇ ਫੇਰ ਲੱਦ ਕੇ ਲੈਂਦੀ ਜੇ। ਮੈਂ ਤੁਹਾਨੂੰ ਕਿਹਾ ਵੀਰ ਜੀ ਪਤਾ
ਕਿੰਨਾ ਮੁੱਲ ਇਹਦਾ? ਜਾਇਜ਼ ਜੀ ਗੱਲ ਕਰੀਏ ਫਿਰ।
ਹਜ਼ਾਰ ਛੱਡ ਦਈਏ।
ਹਜ਼ਾਰ ਹਜ਼ੂਰ ਨਾ ਛੱਡੀਏ, ਪੰਜ ਹੀ ਛੱਡੀਏ ਸਿੱਧਾ, ਪੂਰੇ 30,000 ਤੇ ਮੁਕਾਈਏ ਇਹ ਵੀ।
ਹਾਂਜੀ, ਨਾ ਕਰੋ 30,000 ਦੀ, ਧੱਕਾ ਹੋ ਜਾਣਾ ਜੇ।
ਨਹੀਂ ਧੱਕਾ ਨਹੀਂ ਹੁੰਦਾ, ਜਾਣ ਦੀ ਇੰਨੇ ਕਿ ਇਹ ਹੁਣੇ ਆਈ ਆ ਤੇ ਹੁਣੇ ਚੱਲ ਜੇ।
ਚਲੋ ਦੇ ਦਾਂਗੇ ਵੀਰ ਜੀ, ਪਰ ਬੈੜ।
ਚਲੋ
ਹਾਂਜੀ, ਹੁਣੇ ਚਲੋ ਠੀਕ ਆ ਵੀਰ ਜੀ। ਉਹ ਤਾਂ ਬੈੜ 65-70,000 ਦੀ ਹੈ ਤਿਆਰ ਕਰਕੇ, ਦੁੱਧ ਵੀ ਦੇਈ ਜਾਣਾ ਤਾਂ 10 ਲੀਟਰ ਵਛੀ ਨੇ ਚਵਾ ਜਾਣਾ ਵਾ, ਮਾਤੜ ਘਰੋਂ ਆਈ ਜੇ।
ਠੀਕ ਆ। ਤੇ ਬਾਕੀ ਇਹ ਆ ਵੀ ਆਪਣੇ ਕੋਈ ਤਸੱਲੀ ਕਰਕੇ ਨਾ ਵੇਚ ਚਾ ਕੇ।
ਹਾਂਜੀ ਹਾਂਜੀ, ਇਹ ਆਪਣੀ ਗੱਭਣ ਦੀ 5 ਦਿਨਾਂ ਦੀ ਵੀਰ ਜੀ ਗਰੰਟੀ ਫੁੱਲ, ਜਿਹੜਾ 5 ਦਿਨਾਂ ਦੇ ਕਵੇ ਚੈੱਕ ਕਰਾ ਲੇ, ਖਾਲੀ ਹੋਊ ਤੇ ਸਾਡੀ ਕਿਰਾਏ ਸਮੇਤ।
ਠੀਕ ਹੈ ਜੀ, 5 ਦਿਨਾਂ ਤੱਕ ਚੈੱਕ ਕਰਾ ਲੇ। ਠੀਕ ਹੈ ਜੀ।
ਹਾਂਜੀ, 5 ਦਿਨ ਦੀ ਆਪਣੀ ਗਰੰਟੀ ਆ ਵੀਰ।
ਤੇ
ਆਪਣੀ ਕੋਈ ਤੂੰ ਚਵਾ ਕੇ ਖੜੇ, ਚੈੱਕ ਪਾਸ ਤਸੱਲੀ ਕਰਕੇ ਖੜੇ ਵੀਰ ਜੀ।
ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਕੋਈ ਵੇਚ ਚਾਖ ਕੇ ਪਸ਼ੂ ਖੜੇ ਜੀ।
ਹਾਂਜੀ, ਆਹ ਤੇ ਝੋਟੀ ਫੇਰ ਦਿਖਾ ਦਿਓ ਇੱਕ ਵਾਰ। ਹਾਂਜੀ, ਵੇਖੋ ਇਹ ਤਾਂ ਗਾਈ ਹੈ ਜੀ, ਝੋਟੀ ਵੇਖੋ ਉਹਦੇ।
ਠੀਕ।